ਆਪਾਂ ਨਮਰ ਤਾਂ ਹੀ ਯਿਸੂ ਕਹਿੰਦਾ ਜਿੰਨਾ ਨਮਰ ਦੀਨ ਰਹੋਗੇ, ਓਨਾ ਪ੍ਰਭੂ ਦੇ ਰਾਜ 'ਚ ਉੱਚੇ ਚੱਕੇ ਜਾਓਗੇ। ਯਿਸੂ ਨੇ ਕੀ ਕਿਹਾ? ਚੇਲੇ ਲੜਦੇ ਸੀ, ਵੱਡਾ ਕੌਣ ਆ, ਵੱਡਾ ਕੌਣ ਆ? ਉਹ ਕਹਿੰਦਾ ਵੱਡਾ ਉਹ ਆ ਜਿਹੜਾ ਆਪਣੇ ਆਪ ਨੂੰ ਨੀਵਾਂ ਕਰੇ। ਤੇ ਅੱਜ ਤੁਸੀਂ ਪਾਸਟਰ ਨੂੰ ਹਾਰ ਨਹੀਂ ਨਾ ਪਾਓਗੇ, ਗੁੱਸੇ ਹੋ ਜਾਂਦੇ, ਉਹਨਾਂ ਦਾ ਨਾਮ ਨਾ ਅਨਾਉਂਸ ਕਰੋ। ਤੇ ਇਸ ਲਈ ਸਿਰਫ ਪ੍ਰਭੂ ਨੂੰ ਖੁਸ਼ ਕਰਨਾ, ਪ੍ਰਭੂ ਨੂੰ ਖੁਸ਼ ਕਰੋਗੇ। ਪ੍ਰਭੂ ਨੂੰ ਖੁਸ਼ ਕਰਨ ਦਾ ਮਤਲਬ ਆ ਜੋ ਵਚਨ ਕਹਿੰਦਾ ਉਹ ਕਰਨਾ ਆਪਾਂ। ਕਹਿੰਦਾ ਮੂੰਹ ਤੋਂ ਪ੍ਰਭੂ ਪ੍ਰਭੂ ਤਾਂ ਸਾਰੀ ਦੁਨੀਆ ਹੀ ਕਰਦੀ ਆ, ਕਰਦੀ ਕਿ ਨਹੀਂ ਕਰਦੀ?
ਹਾਲੇਲੂਇਆ, ਸਾਰਿਆਂ ਨੂੰ ਜੈ ਮਸੀਹ ਦੀ। ਸੋ ਤੁਸੀਂ ਸਾਰਿਆਂ ਨੇ ਇੱਕ ਅ, ਛੋਟਾ ਜਿਹਾ ਇੱਕ ਕਲਿੱਪ ਦੇਖਿਆ ਹੈ। ਸੋ ਮੈਂ ਗੱਲ ਕਰਨਾ ਚਾਹੁੰਦਾ ਕਿ ਸੱਚਮੁੱਚ ਅੱਜ ਤੁਸੀਂ ਬਹੁਤ ਸਾਰੇ, ਸਪੈਸ਼ਲੀ ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਅ, ਮਸੀਹ ਲੋਕਾਂ ਨੂੰ, ਬਹੁਤ ਸਾਰੇ ਪਾਸਟਰਸ ਨੂੰ ਤੁਸੀਂ ਗੱਲ ਕਰਦੇ ਸੁਣਿਆ ਹੋਵੇਗਾ ਕਿ ਯਾਰ ਉਹ ਮਤਲਬ ਬਹੁਤ ਵੱਡਾ ਪਾਸਟਰ ਆ, ਯਾਰ ਉਹ ਬਹੁਤ ਅ, ਉਹ ਨੰਬਰ ਇੱਕ, ਪੰਜਾਬ ਦਾ ਨੰਬਰ ਇੱਕ ਪਾਸਟਰ ਉਹ ਆ, ਜਾਂ ਇੰਡੀਆ ਦਾ ਨੰਬਰ ਇੱਕ ਪਾਸਟਰ ਉਹ ਆ, ਜਾਂ ਵਰਲਡ ਦੇ ਵਿੱਚ ਨੰਬਰ ਇੱਕ ਪਾਸਟਰ ਉਹ ਆ, ਜਾਂ ਉਹ ਯਾਰ ਉਹ ਵੱਡਾ ਪਾਸਟਰ ਆ, ਛੋਟਾ ਪਾਸਟਰ। ਤੁਸੀਂ ਇਹ ਬਹੁਤ ਸਾਰੀਆਂ ਗੱਲਾਂ ਸੁਣੀਆਂ ਹੋਣ- ਹੋਣਗੀਆਂ ਕਿ ਲੋਕ ਗੱਲਾਂ ਕਰਦੇ ਛੋਟਾ ਪਾਸਟਰ, ਵੱਡਾ ਪਾਸਟਰ। ਤੇ ਲੇਕਿਨ ਬਾਈਬਲ ਦੇ ਅਨੁਸਾਰ ਕੀ ਸਹੀ ਆ, ਅਸੀਂ ਜ਼ਰੂਰ ਅੱਜ ਬਾਈਬਲ ਦੇ ਵਿੱਚ ਦੇਖਾਂਗੇ। ਸੋ ਤੁਸੀਂ ਮੱਤੀ, ਨਿਊ ਟੈਸਟਮੈਂਟ ਦੇ ਵਿੱਚ ਮੱਤੀ ਦੀ ਕਿਤਾਬ, ਉਹਦਾ ਤੇਈ ਅਧਿਆਏ ਤੇ ਉਹਦੀ ਆਇਤ ਨੰਬਰ ਗਿਆਰਾਂ ਬਾਰਾਂ ਪੜ੍ਹ ਸਕਦੇ ਹਾਂ। ਲਿਖਿਆ, "परंतु जो तुम में बड़ा है वह तुम्हारा सेवक होगा और जो कि अपने आप को बड़ा बनाएगा वह नीचा किया जाएगा और जो नीचा अपने आप को नीचा करेगा वह बड़ा किया जाएगा। तो ਯੀਸ਼ੂ ਮਸੀਹ ਨੇ ਵੀ ਕਿਹਾ ਕਿ ਜੋ ਕੋਈ ਆਪਣੇ ਆਪ ਨੂੰ ਵੱਡਾ ਚਾਹੁੰਦਾ ਪਰਮੇਸ਼ਰ ਦੇ ਰਾਜ 'ਚ, ਉਹ ਕੀ ਕਰੇ? ਆਪਣੇ ਆਪ ਨੂੰ ਕੀ ਕਰੇ? ਨੀਵਾਂ ਕਰੇ। ਲੇਕਿਨ ਅੱਜ ਬਹੁਤ ਸਾਰੇ ਮਸੀਹ ਲੋਕ, ਬਹੁਤ ਸਾਰੇ ਪਾਸਟਰਸ, ਕਲਟਸ, ਮਿਸ਼ਨਸ, ਅਸੀਂ ਦੇਖਦੇ ਹਾਂ ਸ਼ਾਨੋ ਸ਼ੌਕਤ ਦੇ ਅਨੁਸਾਰ ਕਿਸੇ ਪਾਸਟਰ ਦੇ ਕੋਲ ਬਹੁਤ ਭੀੜ ਆ, ਲੱਖਾਂ ਦੀ, ਹਜ਼ਾਰਾਂ ਦੀ, ਅਸੀਂ ਜਾਂ ਉਹਦੀ ਉਹਦੇ ਕੋਲ ਉਹਦਾ ਰਹਿਣਾ ਸਹਿਣਾ ਬਹਿਣਾ ਉੱਠਣਾ ਵੀਆਈਪੀ ਆ, ਲਗਜ਼ਰੀ ਆ। ਇਹ ਤੋਂ ਅਸੀਂ ਜੱਜ ਕਰਦੇ ਹਾਂ ਕਿ ਯਾਰ ਉਹ ਪਾਸਟਰ ਬਹੁਤ ਵੱਡਾ ਆ। ਲੇਕਿਨ ਬਾਈਬਲ ਸੰਸਾਰ ਦੀਆਂ ਚੀਜ਼ਾਂ ਨੂੰ ਦੇਖ ਕੇ ਇਹ ਨਹੀਂ ਫੈਸਲਾ, ਵਚ- ਵਚਨ ਦੇ ਅਨੁਸਾਰ ਇਹ ਫੈਸਲਾ ਨਹੀਂ ਲਿਆ ਜਾ ਸਕਦਾ, ਕਿਉਂਕਿ ਵਚਨ ਦੇ ਅਨੁਸਾਰ ਵਚਨ ਕਹਿੰਦਾ ਜਿਹੜਾ ਕੋਈ ਵੱਡਾ ਹੋਣਾ ਚਾਹੁੰਦਾ ਨਾ, ਕੀ ਕਰੇ? ਆਪਣੇ ਆਪ ਨੂੰ ਨੀਵਾਂ ਕਰੇ। ਕੀ ਕਰੇ? ਉਹ ਕਹਿੰਦਾ ਦਾਸਾਂ ਦਾ ਵੀ ਦਾਸ ਬਣੇ। ਯੀਸ਼ੂ ਮਸੀਹ ਨੇ- ਨੇ ਇਹ ਗੱਲ ਆਖੀ ਆ। ਫਿਰ ਅਸੀਂ ਤੁਸੀਂ ਮਰਕੁਸ ਨੌਂ ਦੀ ਤੇਤੀ ਆਇਤ ਤੋਂ ਵੀ ਪੜ੍ਹ ਸਕਦੇ ਹਾਂ, ਜਿਹਦੇ ਵਿੱਚ ਚੇਲੇ ਆਪਸ 'ਚ ਬਹਿਸਦੇ, ਜਿੱਦਾਂ ਅੱਜ ਲੋਕ ਬਹਿਸਦੇ ਨਾ, ਇੱਕ ਮਿਨਿਸਟਰੀ ਵਾਲੇ ਦੂਜੀ ਮਿਨਿਸਟਰੀ ਵਾਲੇ, ਹਰ ਇੱਕ ਚਰਚ ਵਾਲੇ ਨੂੰ ਲੱਗਦਾ ਕਿ ਸਾਡਾ ਜਿਹੜਾ ਪਾਸਟਰ ਆ ਜਾਂ ਅਪੋਸਟਲ ਆ ਜਾਂ ਪ੍ਰੋਫਟ ਆ, ਉਹ ਬੈਸਟ ਆ। ਲੋਕਾਂ ਨੂੰ ਇਹ ਲੱਗਦਾ ਨਾ, ਮੈਂ ਕਈ ਵਾਰੀ ਕਮੈਂਟਸ ਪੜ੍ਹੇ ਹੁੰਦੇ, ਹਰ ਮਿਨੀ- ਇਸ ਇੱਕ ਕਿਸੇ ਇੱਕ ਚਰਚ ਜਾਂ ਮਿਨਿਸਟਰੀ ਦਾ ਇਹ ਹਾਲ ਨਹੀਂ ਆ, ਬਲਕਿ ਮੈਂ ਹਰ ਮਿਨਿਸਟਰੀ ਤੇ ਹਰ ਪਾਸਟਰ ਦੇ ਜਿਹੜੇ ਫਾਲੋਅਰਸ ਹੁੰਦੇ ਆ ਜਾਂ ਵਿਸ਼ਵਾਸੀ ਹੁੰਦੇ ਚਰਚ ਦੇ, ਉਹਨਾਂ ਨੂੰ ਮੈਂ ਕਮੈਂਟ ਕਰਦੇ ਦੇਖਿਆ ਆ, ਪੜ੍ਹੇ ਆ ਕਮੈਂਟ, ਲਿਖਿਆ ਹੁੰਦਾ, "Our spiritual father is best."
My spiritual father best out of the world, ਕਿ ਮਤਲਬ ਸਾਡਾ ਪੂਰੀ ਦੁਨੀਆ 'ਚ ਇਹਨਾਂ ਵਰਗਾ ਕੋਈ ਨਹੀਂ। ਇੱਦਾਂ ਦੇ ਕਮੈਂਟਸ ਮੈਨੂੰ ਸੁਣਨ ਨੂੰ ਨਜ਼ਰ ਆਉਂਦੇ ਆ, ਦੇਖਣ ਦੇਖਣ ਨੂੰ ਨਜ਼ਰ ਆਉਂਦੇ ਆ, ਤੁਸੀਂ ਵੀ ਦੇਖੇ ਹੋਣਗੇ। ਲੇਕਿਨ ਮੈਂ ਦੱਸਣਾ ਚਾਹੁੰਦਾ, ਪੌਲੁਸ, ਅਪੋਲੁਸ ਤੇ ਕੈਫਾ ਪਤਰਸ। ਪੌਲੁਸ ਇੱਕ ਜਗ੍ਹਾ ਲਿਖਦੇ ਆ, ਜਦੋਂ ਬਹਿਸ ਦੇ ਨਾ ਲੋਕੀ ਕਿ ਸਾਡਾ ਅਸੀਂ ਪੌਲੁਸ ਦੇ ਆ, ਅਸੀਂ ਉਹਦੇ ਆ, ਜਾਂ ਉਹ ਬੈਸਟ ਆ, ਬੈਸਟ ਆ। ਪੌਲੁਸ ਨੇ ਉੱਥੇ ਬਹੁਤ ਅੱਛੀ ਗੱਲ ਲਿਖੀ, ਪ੍ਰਭੂ ਦੇ ਦਾਸ ਪੌਲੁਸ ਨੇ। ਕਹਿੰਦਾ ਯਾਰ ਨਾ ਤਾਂ ਮੈਂ ਕੁਛ ਆ, ਨਾ ਪੌਲੁ ਨਾ ਅਪੋਲੁਸ ਤੇ ਨਾ ਕੈਫਾ, ਕਹਿੰਦਾ ਅਸੀਂ ਕੁਛ ਨਹੀਂ ਆ, ਬਲਕਿ ਸਾਨੂੰ ਕਹਿੰਦਾ ਪਰਮੇਸ਼ਰ ਮੇਨ ਆ, ਯੀਸ਼ੂ ਮਸੀਹ ਹੀ ਮਹਾਨ ਆ। ਕਹਿੰਦਾ ਬਲਕਿ ਕਹਿੰਦਾ ਨਾ ਗੁੱਡਣ ਵਾਲਾ ਨਾ ਲਗਾਉਣ ਵਾਲਾ, ਬਲਕਿ ਵਧਾਉਣ ਵਾਲਾ ਸਾਰਾ ਕੁਛ ਆ। ਤੇ ਇਸ ਲਈ ਪਿਆਰੇ ਮਸੀਹ ਭੈਣ ਭਰਾਵੋ, ਆਪਾਂ ਆਪਣੇ ਆਪ ਨੂੰ ਨੀਵਾਂ ਕਰ, ਜੇ ਕੋਈ ਤੇ ਪਾਸਟਰ ਵੀ ਜਿੰਨੇ ਸੁਣਦੇ ਆ ਇਸ ਵੀਡੀਓ ਨੂੰ, ਅਗਰ ਤੁਸੀਂ ਆਪਣੇ ਆਪ ਨੂੰ ਚਾਹੁੰਦੇ ਕਿ ਵੱਡਾ ਹੋਣਾ, ਕਿ ਸੱਚਮੁੱਚ ਤੁਸੀਂ ਚਾਹੁੰਦੇ ਕਿ ਅਸੀਂ ਵੱਡੇ, ਤੇ ਫਿਰ ਤੁਹਾਨੂੰ ਨੀਵੇਂ ਹੋਣਾ ਪੈਣਾ। ਤੇ ਪੇੜ ਆਪਣੇ ਫਲਾਂ ਤੋਂ ਪਛਾਣਿਆ ਜਾਂਦਾ, ਬਾਈਬਲ 'ਚ ਲਿਖਿਆ। ਅਸੀਂ ਕਿਸੇ ਦੀ ਵੀ ਚਰਚ ਜਾਂ ਮਿਨਿਸਟਰੀ ਦੀ ਭੀੜ ਨੂੰ ਦੇਖ ਕੇ ਤੁਸੀਂ ਨਹੀਂ, ਬਾਈਬਲ ਦੇ ਅਨੁਸਾਰ ਤਾਂ ਫੈਸਲਾ ਨਹੀਂ ਲੈ ਸਕਦੇ। ਆਪਣੀ ਮਰਜ਼ੀ ਨਾਲ ਤੁਸੀਂ ਤੁਹਾਡੇ ਇਮੋਸ਼ਨਸ 'ਚ ਆ ਕੇ ਤੁਸੀਂ ਕੁਝ ਵੀ ਫੈਸਲਾ ਲੈ ਸਕਦੇ। ਤੇ ਲੇਕਿਨ ਮੈਂ ਦੱਸਣਾ ਚਾਹੁੰਦਾ, ਅਗਰ ਤੁਸੀਂ ਇੱਕ ਸੱਚੇ ਦਾਸ ਨੂੰ ਪਛਾਣਨਾ ਆ ਤੇ ਉਹ ਸੱਚਾ ਦਾਸ ਬਹੁਤ ਨੀਵਾਂ ਤੇ ਨਮਰ ਹੋਵੇਗਾ। ਲਿਖਿਆ ਪ੍ਰਭੂ ਦੇ ਦਾਸ ਕਿੱਦਾਂ ਦੇ ਹੁੰਦੇ ਬਾਈਬਲ ਦੇ ਅਨੁਸਾਰ ਤੁਸੀਂ ਪੜ੍ਹੋ। ਲਿਖਿਆ ਉਹ ਝਗੜਾਲੂ, ਉਹ ਲੜਾਈ ਝਗੜੇ ਕਰਨ ਵਾਲਾ, ਉਹ ਕੁੱਟਮਾਰ ਕਰਨ ਵਾਲਾ, ਉਹ ਲਾਲਚੀ, ਉਹ ਚੋਰ, ਉਹ ਦੂਜਿਆਂ ਤੇ ਰਾਜ ਕਰਨ ਵਾਲਾ ਨਹੀਂ ਹੁੰਦਾ। ਲਿਖਿਆ ਸੱਚਾ ਚਰਵਾਹਾ ਆਪਣੀ ਭੇਡਾਂ ਲਈ ਜਾਨ ਵੀ ਦੇ ਦਿੰਦਾ, ਲਿਖਿਆ ਨਾ ਬਾਈਬਲ 'ਚ। ਤੋ ਇਸ ਲਈ ਪਿਆਰੇ ਭੈਣ ਭਰਾਵੋ, ਅਗਰ ਤੁਸੀਂ ਕਿਸੇ ਵੀ ਅਗੂਏ ਨੂੰ, ਪਾਸਟਰ ਨੂੰ ਪਛਾਣਨਾ ਚਾਹੁੰਦੇ ਹੋ ਕਿ ਸੱਚਮੁੱਚ ਇਹ ਵੱਡਾ ਕੌਣ ਆ, ਤੇ ਬਾਈਬਲ ਦੇ ਅਨੁਸਾਰ ਦੇਖੋ ਮੱਤੀ ਤੇਈ ਦੀ ਗਿਆਰਾਂ ਬਾਰਾਂ ਤੇ ਮਰਕੁਸ ਨੌ ਦੀ ਤੇਤੀ ਆਇਤ ਤੋਂ ਤੁਸੀਂ ਜ਼ਰੂਰ ਪੜ੍ਹਿਓ, ਫਿਰ ਤੁਸੀਂ ਜਾਣ ਪਾਓਗੇ ਕਿ ਸੱਚਮੁੱਚ ਬਾਈਬਲ ਦੇ ਅਨੁਸਾਰ, ਯੀਸ਼ੂ ਮਸੀਹ ਦੇ ਅਨੁਸਾਰ ਵੱਡਾ ਕੌਣ ਆ। ਸਾਡੇ ਅਨੁਸਾਰ ਵੱਡਾ ਕੌਣ ਆ ਮੈਟਰ ਇਹ ਨਹੀਂ ਕਰਦਾ, ਲੇਕਿਨ ਯੀਸ਼ੂ ਮਸੀਹ ਦੇ ਅਨੁਸਾਰ, ਬਾਈਬਲ ਦੇ ਅਨੁਸਾਰ ਸਹੀ ਤੇ ਵੱਡਾ ਕੌਣ ਆ ਇਹ ਦੇਖਾਂਗੇ। ਤੇ ਇਸ ਲਈ ਵੱਡਾ ਇੱਕੋ ਹੀ ਆ, ਸਿਰਫ ਯੀਸ਼ੂ ਮਸੀਹ। ਤੋ ਜ਼ਰੂਰ ਮੇਰੇ ਭੈਣ ਪਿਆਰੀ ਭੈਣ ਭਰਾਵੋ, ਇਸ ਇਹ ਕੋਈ ਜੰਗ ਨਹੀਂ ਆਪਾਂ ਜਿੱਤਣੀ ਕਿ ਉਹ ਵੱਡਾ ਉਹ ਛੋਟਾ, ਛੋਟਾ ਪਾਸਟਰ ਵੱਡਾ ਪਾਸਟਰ, ਕੁਛ ਨਹੀਂ ਹੁੰਦਾ। ਜੇ ਕੋਈ ਦਾਸ ਆ ਤਾਂ ਉਹ ਦਾਸ ਆ, ਜੇ ਕੋਈ ਦਾਸ ਆ ਨਾ ਤੇ ਉਹ ਦਾਸ ਹੀ, ਉਹ ਛੋਟਾ ਵੱਡੇ ਦਾ ਕੋਈ ਚੱਕਰ ਨਹੀਂ ਆ। ਸਭ ਪਰਮੇਸ਼ਰ ਦੀ ਨਜ਼ਰ 'ਚ ਇਕੁਅਲ ਆ, ਸਭ ਬਰਾਬਰ ਆ। ਸੋ ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇ, ਸਾਰਿਆਂ ਨੂੰ ਜੈ ਮਸੀਹ ਦੀ। ਜ਼ਰੂਰ ਖੁਦ ਬਾਈਬਲ ਪੜ੍ਹਿਓ ਤੇ ਤੁਸੀਂ ਜਾਣ ਪਾਓਗੇ ਕਿ ਵੱਡਾ ਕੌਣ ਆ। ਅੱਜ ਵੱਡੇ ਹੋਣ ਦੀ ਦੌੜ ਬਹੁਤ ਲੱਗੀ ਹੋਈ ਆ। ਹਰ ਕੋਈ, ਕਿਸੇ ਨੂੰ ਲੱਗਦਾ ਕਿ ਮੈਂ ਹੀ ਵੱਡਾ ਆ ਪਾਸਟਰ, ਜਾਂ ਮੈਂ ਹੀ ਅਪੋਸਟਲ, ਪ੍ਰੋਫਟ, ਜਾਂ ਪੂਰੀ ਦੁਨੀਆ 'ਚ, ਸਿਰਫ ਪੰਜਾਬ 'ਚ ਨਹੀਂ, ਇੰਡੀਆ ਤੇ ਪੂਰੀ ਦੁਨੀਆ ਦੇ ਵਿੱਚ ਵੀ ਇਹ ਦੌੜ ਲੱਗੀ ਹੋਈ ਆ ਕਿ ਨੰਬਰ ਵਨ ਕੌਣ ਆ, ਲੇਕਿਨ ਨੰਬਰ ਵਨ ਸਿਰਫ ਯੀਸ਼ੂ ਮਸੀਹ ਆ। ਠੀਕ ਹੈ, ਸਭ ਨੂੰ ਜੈ ਮਸੀਹ ਦੀ। ਇਸ ਵੀਡੀਓ ਨੂੰ ਜ਼ਰੂਰ, ਜੇ ਤੁਹਾਨੂੰ ਚੰਗਾ ਲੱਗੇ ਤਾਂ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਪੇਜ ਨੂੰ ਜ਼ਰੂਰ, Sache Masih Bane page ਨੂੰ ਫੋਲੋ ਕਰਿਓ ਤੇ ਸਾਡੀ ਇੰਸਟਾਗ੍ਰਾਮ ਤੇ ਵੀ ਸਾਡੀ ਆਈਡੀ ਪੇਜ ਆ Sache Masih Bane ਤੇ YouTube ਦੇ ਉੱਤੇ ਵੀ। ਤੇ ਇਹ ਸਿਰਫ ਅਸੀਂ ਇਸ ਲਈ ਕਿ ਦੱਸ ਰਿਹਾ ਮੈਂ, ਕੋਈ ਆਪਣਾ ਨੇਮ ਫੇਮ ਵਾਸਤੇ ਨਹੀਂ, ਸਿਰਫ ਕਿ ਲੋਕ ਸੱਚ ਨੂੰ ਜਾਣਨ ਤੇ ਸੱਚ ਉਹਨਾਂ ਨੂੰ ਕੀ ਕਰੇ, ਆਜ਼ਾਦ ਕਰੇ। ਸਭ ਨੂੰ ਜੈ ਮਸੀਹ। ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇ। ਵੀਡੀਓ ਸ਼ੇਅਰ ਜ਼ਰੂਰ ਕਰਿਓ। ਹਾਲੇਲੂਇਆ।